ਸਾਡੇ ਪੰਜਾਬ ਦੇ ਮੁੱਖ ਮੰਤਰੀ ਜੀ ਦੇ ਸੁਪਨਿਆਂ ਦਾ ਰੰਗਲਾ ਪੰਜਾਬ ਬਣਾਉਣ ਦੇ ਵਾਸਤੇ ਅਸੀਂ ਜੋ ਜੋ ਸਾਨੂੰ ਉੱਤੋਂ ਆਉਂਦੀਆਂ ਹਦਾਇਤਾਂ ਆਉਂਦੀਆਂ ਨੇ ਜਾਂ ਦੇਸ਼ ਦੇ ਪ੍ਰਤੀ ਜੋ ਕੁਝ ਅਸੀਂ ਕਰ ਸਕਦੇ ਹਾਂ, ਅਸੀਂ ਉਹ ਯੋਗਦਾਨ ਪਾਉਂਦੇ ਰਹਿੰਦੇ ਹਾਂ ਇੱਥੇ। ਅੱਜ ਸਾਡੇ ਦੇਸ਼ ਦੇ ਮਹਾਨ ਜਰਨੈਲ ਸ਼ਹੀਦ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ ਜਨਮ ਦਿਨ ਸੀਗਾ। ਉਸ ਸਬੰਧ ਦੇ ਵਿੱਚ ਪਹਿਲਾਂ ਬੱਚਿਆਂ ਨੂੰ ਉਹਨਾਂ ਦੇ ਜੀਵਨ ਦੇ ਉੱਤੇ ਚਾਨਣਾ ਪਾਇਆ। ਕੱਲ੍ਹ ਆਉਣ ਵਾਲੇ ਸਮੇਂ ਦੇ ਵਿੱਚ ਨੈਸ਼ਨਲ ਚਾਈਲਡ ਡੇ ਹੈਗਾ ਵਾ ਜੀ, ਗਰਲਜ਼ ਡੇ ਹੈਗਾ। ਉਹਨਾਂ ਬੱਚਿਆਂ ਦੀ ਇੰਪੋਰਟੈਂਸ ਜੋ ਸਾਡੇ ਦੇਸ਼ ਦੇ ਵਿੱਚ ਲਿਆ ਗਿਆ, ਰੱਖਿਆ ਗਿਆ ਵਾ, ਕਿਉਂ ਬਣਾਇਆ ਗਿਆ ਸੀਗਾ, ਉਹਦੇ ਬਾਰੇ ਵਿੱਚ ਬੱਚਿਆਂ ਨੂੰ ਚਾਨਣਾ ਪਾਇਆ ਗਿਆ। ਪਲੈਜ ਕਰਵਾਈ ਗਈ ਹੈ ਬੱਚਿਆਂ ਨਾਲ ਸਾਰਿਆਂ ਨੂੰ ਤੇ ਦੇਸ਼ ਦੇ ਪ੍ਰਤੀ ਹਮੇਸ਼ਾ ਇਮਾਨਦਾਰ ਰਵਾਂਗੇ, ਬਗੈਰ ਕਿਸੇ ਲਾਲਚ ਦੇ ਅਸੀਂ ਸੇਵਾ ਕਰਾਂਗੇ। ਤਾਂ ਇਹਨਾਂ ਦੇ ਵਾਸਤੇ ਅੱਜ ਦਾ ਦਿਨ ਇਹ ਵਾਲਾ ਸਾਰਾ ਮਨਾਇਆ ਗਿਆ ਸੀ। ਗਣਤੰਤਰ ਦਿਵਸ ਦੇ ਮੌਕੇ ਦੇ ਉੱਪਰ ਅੱਜ ਬੱਚਿਆਂ ਦੇ ਨਾਲ ਅਸੀਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਔਰ ਇਸ ਦੇ ਵਿੱਚ ਮੇਰੇ ਸਟਾਫ ਦਾ ਪੂਰਾ ਯੋਗਦਾਨ ਸੀਗਾ। ਸਾਨੂੰ ਸਟੂਡੈਂਟਸ ਨੂੰ ਅਸੀਂ ਦੱਸਿਆ ਕਿ ਇਹ ਗਣਤੰਤਰ ਦਿਵਸ ਕਿਉਂ ਮਨਾਇਆ ਜਾਂਦਾ ਵਾ, ਕੀ ਫਰਕ ਕੀ ਹੈਗਾ। ਕਈ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਸੁਤੰਤਰ ਦਿਵਸ ਔਰ ਗਣਤੰਤਰ ਦਿਵਸ ਦੇ ਵਿੱਚ। ਗਣਤੰਤਰ ਦਿਵਸ ਤੇ ਜੋ ਸਾਡੇ ਡਾਕਟਰ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਬਾਰੇ ਰਾਈਟਸ ਬਣਾ ਕੇ ਦਿੱਤੇ ਸਾਨੂੰ ਸਮਾਜ ਨੂੰ, ਉਹਨਾਂ ਬਾਰੇ ਬੱਚਿਆਂ ਦੇ ਨਾਲ ਅਸੀਂ ਵਿਸਤਾਰਪੂਰਵਕ ਉਹਨਾਂ ਨੂੰ ਚਾਨਣਾ ਪਾਇਆ ਸੀ।
ਇੱਥੇ ਆਈਟੀਆਈ ਦੇ ਵਿੱਚ ਆਏ ਸੀ ਔਰ ਆ ਕੇ ਸਾਰੇ ਜਿਹੜੇ ਸਟਾਫ ਮੈਂਬਰ, ਪ੍ਰਿੰਸੀਪਲ ਆਪਣੇ ਕੈਪਟਨ ਸੰਜੀਵ ਜੀ ਨੇ, ਬਾਕੀ ਸਾਰੇ ਸਟਾਫ ਮੈਂਬਰ, ਸਟੂਡੈਂਟਸ, ਤੋ ਇਹਨਾਂ ਦੇ ਵਿੱਚ ਆ ਕੇ ਬੜਾ ਅੱਛਾ ਲੱਗਾ। ਬਿਲਕੁਲ ਉਸੇ ਤਰ੍ਹਾਂ ਹੀ ਲੱਗਾ ਕਿ ਜਿਸ ਤਰ੍ਹਾਂ ਮੈਂ ਵੀ ਆਪਣੇ ਛੋਟੇ ਹੁੰਦਿਆਂ ਸਕੂਲ ਦੇ ਵਿੱਚ ਜਾਂਦਾ ਹੁੰਦਾ ਸੀ ਔਰ ਇਹ ਸਾਰਾ ਕੁਝ ਰਿਪਬਲਿਕ ਡੇ ਦੇ ਬਾਰੇ ਅੱਛੀਆਂ ਅੱਛੀਆਂ, ਮਤਲਬ, ਸਾਨੂੰ ਦੱਸਿਆ ਜਾਂਦਾ ਹੈਗਾ ਕਿ ਇਹਦੀ ਇੰਪੋਰਟੈਂਸ ਕੀ ਹੈਗੀ ਆ। ਸੋ ਮੇਨ ਚੀਜ਼ ਇਹ ਹੈਗੀ ਆ, ਹੁਣ ਅੱਜ ਕੱਲ੍ਹ ਤੇ ਉਸ ਦਿਨ 'ਚ ਇਹ ਥੋੜ੍ਹਾ ਜਿਹਾ ਮੈਨੂੰ ਫਰਕ ਲੱਗਦਾ ਪਿਆ ਹੈਗਾ ਕਿ people are more bothering for their rights rather than going for their duties. ਤੋ ਮੇਰਾ ਸਭ ਨੂੰ ਕਹਿਣੇ ਦਾ ਇਹੀ ਮਤਲਬ ਹੈਗਾ ਸੀ ਕਿ ਸਾਨੂੰ ਕਿਤੇ ਨਾ ਕਿਤੇ ਬੈਲੈਂਸ ਕਰਕੇ ਚੱਲਣਾ ਚਾਹੀਦਾ ਆਪਣੀਆਂ ਰਾਈਟਸ ਐਂਡ ਡਿਊਟੀਜ਼ ਨੂੰ। ਦੂਸਰਾ, ਇਸ ਦਿਨ ਤੇ ਮੈਂ ਇੱਕ ਹੋਰ ਆਪਣੇ ਸਾਰੇ ਜਿਹੜੇ ਸਟੂਡੈਂਟ ਹੈਗੇ ਸਨ, ਇਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇੱਕ ਆਪਣਾ ਜਿਹੜਾ ਲਾਈਫ ਸਟਾਈਲ ਹੈਗਾ, ਤੇ ਲਾਈਫ ਸਟਾਈਲ ਨੂੰ ਥੋੜ੍ਹਾ ਠੀਕ ਕਰੋ, ਤਾਂ ਕਿ ਲਾਈਫ ਸਟਾਈਲ ਜਿਹੜਾ ਹੈਗਾ ਨਾ, ਇਹ ਹੀ ਇੱਕ ਬਰਥ ਹੈਗਾ ਆ ਹਰ ਤਰ੍ਹਾਂ ਦੇ ਕਸ਼ਟ ਦਾ, ਹਰ ਤਰ੍ਹਾਂ ਦੀ ਆਉਣ ਵਾਲੀਆਂ ਬਿਮਾਰੀਆਂ ਦਾ। ਤੋ ਇਹ ਲਾਈਫ ਸਟਾਈਲ ਦੇ ਵਿੱਚ ਕੀ ਆ, ਬੜਾ ਸੌਖਾ ਜਿਹਾ ਕੰਮ ਹੈਗਾ ਆ ਕਿ ਰਾਤ ਨੂੰ ਆਪਣਾ ਟਾਈਮ ਸਿਰ ਸੌਣਾ ਹੈਗਾ, ਸਵੇਰੇ ਟਾਈਮ ਸਿਰ ਉੱਠਣਾ ਹੈਗਾ ਔਰ ਆਪਣੀ ਇੱਕ ਬੈਲੈਂਸਡ ਡਾਈਟ ਲੈਣੀ ਹੈਗੀ ਆ। ਤੋ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਅਗਰ ਇਹ ਚੀਜ਼ਾਂ ਅਸੀਂ ਨਹੀਂ ਕਰਦੇ ਪਏ, ਇਹ ਛੋਟਿਆਂ ਵਾਸਤੇ ਵੀ, ਵੱਡਿਆਂ ਵਾਸਤੇ ਵੀ ਹੈ। ਵੱਡਿਆਂ ਦਾ ਬਲੱਡ ਪ੍ਰੈਸ਼ਰ, ਸ਼ੂਗਰ ਸਾਰੀ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਅਧਰੰਗ ਤੇ ਹਾਰਟ ਅਟੈਕ ਹੋਣੇ ਸ਼ੁਰੂ ਹੋ ਜਾਂਦੇ ਆ। ਬੱਚਿਆਂ ਦੇ ਵਿੱਚ ਕੀ ਹੁੰਦਾ ਹੈਗਾ ਕਿ ਟਾਈਮ ਸਿਰ ਸੁੱਤੇ ਨਹੀਂ, ਰਾਤ ਨੂੰ ਛੁਪ ਛੁਪਾ ਕੇ ਉਹ ਰੀਲਜ਼ ਦੇਖਦੇ ਰਹਿੰਦੇ ਆ, ਕੋਈ ਉਹ ਦੇਖਦਾ ਰਹਿੰਦਾ, ਤੇ ਮਿਰਗੀ ਦੇ ਦੌਰੇ ਸ਼ੁਰੂ ਹੋ ਜਾਂਦੇ ਹੈਗੇ ਨੇ। ਸੋ ਮੇਰਾ ਮਤਲਬ ਕਹਿਣ ਦਾ ਕਿ ਲਾਈਫ ਸਟਾਈਲ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ, ਬੱਚਿਆਂ ਵਾਸਤੇ ਵੀ, ਵੱਡਿਆਂ ਦੇ ਵਾਸਤੇ ਵੀ। ਸੋ ਅੱਜ ਦੇ ਰਿਪਬਲਿਕ ਡੇ ਤੇ ਮੈਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਦੇਸ਼ ਦੀ ਵੀ ਸੇਵਾ ਕਰੋ, ਆਪਣੇ ਪਰਿਵਾਰ ਦੀ ਵੀ ਸੇਵਾ ਕਰੋ ਔਰ ਚੰਗੀ ਤਰ੍ਹਾਂ ਪੜ੍ਹੋ ਲਿਖੋ। ਜੈ ਹਿੰਦ।